ਦੁਨੀਆ ਦੇ ਪ੍ਰਸਿੱਧ ਕਬੱਡੀ ਦੇ ਸਟਾਰ ਮੇਰੇ ਵੀਰੋ ਇਹਨਾਂ ਮੈਚਾਂ ਦਾ ਆਨੰਦ ਮਾਣ ਰਹੇ ਨੇ। ਮੱਘਰ ਰਾਈਕਾ Ekam Hathur ਦੇ ਲਈ 100 ਦਾ ਵੱਡਾ ਮਾਣ ਸਨਮਾਨ। ਸੈਦੂਕੇ ਦਾ ਬਲਜੀਤ ਤੇ Ekam Hathur ਦਾ ਰਾਹ ਬੰਦ ਕਰ ਦਿੰਦੇ ਧਾਵੀ ਮਸ਼ਹੂਰ ਦਾ। ਸੈਦੂਕੇ ਬਲਜੀਤ ਅਤੇ Ekam Hathur ਦਾ ਰਾਹ ਬੰਦ ਕਰ ਦਿੰਦੇ ਧਾਵੀ ਮਸ਼ਹੂਰ ਦਾ। ਜੇ ਸਵਾਦ ਆ ਰਿਹਾ, ਤਾੜੀ ਮਾਰ ਦਿਓ ਦਰਸ਼ਕ ਵੀਰੋ, ਤਾੜੀ ਮਾਰ ਦਿਓ। ਨਹੀਂ ਰੀਸਾਂ ਨੌਜਵਾਨਾਂ, ਇਹ ਆ ਨੌਜਵਾਨ ਹਠੂਰ ਪਿੰਡ ਦਾ। ਇਹ ਮੇਰੇ ਵੀਰੋ ਨਾਨਕ ਦਾ ਵੀਰ ਆ।
ਨਾਲ ਜਨੇਤਪੁਰਾ ਤੇ ਘੋਲੀਆ, ਟਵਿੰਕਲ ਫੇਰ ਖਾਲਸਾ ਪਿੰਡ ਦਾ, ਅੱਗੇ ਹਰਜੀਤ ਵਰਗੇ, Ekam Hathur ਪਿੰਡ ਦਾ, ਟਰੈਕਟਰਾਂ ਦਾ ਜੇਤੂ, ਦੁਨੀਆ ਦਾ ਮਹਾਨ ਜਾਫ਼ੀ ਇਸ ਵੇਲੇ ਧੌਣ ਤੇ ਹੱਥ ਰੱਖੇਗਾ, ਪਤਾ ਲੱਗੇਗਾ ਵੀ ਪੁਆਇੰਟ ਕਿਹੜੇ ਜਾਫ਼ੀ ਦੇ ਹੱਥ ਜੁੜਦਾ। ਜਾਫ਼ੀ ਰੇਡਰ ਤੇ। ਮਾਰੋ ਤਾੜੀ ਦਰਸ਼ਕ ਵੀਰੋ, ਇਹ ਟਰੈਕਟਰ ਦਾ ਜੇਤੂ ਹੈ, ਪੰਜ ਕਬੱਡੀ ਕੱਪ ਦਾ ਉੱਤਮ ਜਾਫ਼ੀ ਐਲਾਨਿਆ ਗਿਆ। ਚਾਹੇ ਤਕੜੇ ਜਾਫ਼ੀਆਂ ਦੇ ਵਿੱਚ ਨਾਮ ਹੈ ਇਸ ਖਿਡਾਰੀ ਦਾ।
ਐਵੇਂ ਤੇ ਨਹੀਂ ਜਗਸੀਰ ਮਾਨ ਨੇ ਲਿਖਿਆ ਕਿ ਮੈਂਟੂ ਸਰਪੰਚ ਜੀ ਨੂੰ ਮਿਲ ਕੇ। ਲਓ ਅਗਲੀ ਕਬੱਡੀ ਫੇਰ ਇਸ ਵੇਲੇ ਕਾਲਸਰ ਦੀ ਧਰਤੀ ਦਾ ਨੌਜਵਾਨ। ਉਧਰ ਕਹਿੰਦੇ ਖੇਡ ਕਬੱਡੀ ਦਾ ਵੱਡਾ ਜਹਾਜ਼ ਪੁੱਜ ਗਿਆ, ਜੰਬੋ ਜੱਟ ਪੁੱਜਿਆ। ਵੱਡਾ ਧੰਨਵਾਦ ਕਰਦੇ ਆ। ਵਾਹ ਵਾਹ, ਨਹੀਂ ਰੀਸਾਂ ਨੌਜਵਾਨਾਂ, ਇਹ ਆ ਹਠੂਰ ਪਿੰਡ ਦਾ ਏਕਮ।